ਤੂੰ ਇੱਥੇ ਆ ਕੇ ਕਿਵੇਂ ਮੌਜ ਨਾਲ ਬਹਿ ਗਿਆ ਵਾ?
ਤਾਈ, ਸਾਡੇ LCD ਹੈ ਨਹੀਂ ਤੇ ਮੈਂ ਤੁਹਾਡੇ ਹੀ ਵੇਖਣ ਆਵਾਂ ਤੇ ਹੋਰ ਕਿਤੇ ਜਾਵਾਂ?
ਤੇ ਤੁਹਾਡੇ LCD ਹੈ ਨਹੀਂ ਤਾਂ ਅਸੀਂ ਕਿਹੜਾ ਠੇਕਾ ਲਿਆ ਵਾ? ਤੁਸੀਂ ਆਪਦੇ ਮਾਂ ਪਿਓ ਨੂੰ ਕਹਿ ਨਹੀਂ ਸਕਦੇ ਵੀ ਸਾਨੂੰ LCD ਲਿਆ ਕੇ ਦਿਓ? ਨਿੱਤ ਆ ਕੇ ਬਹਿ ਜਾਂਦਾ। ਕੋਈ ਅਸੀਂ ਕੰਮ ਨਿਬੇੜ ਕੇ ਮੈਂ ਹੁਣ ਵਿਹਲੀ ਹੋ ਕੇ ਬੈਠੀ ਆ। ਕੋਈ ਅਸੀਂ ਚੀਜ਼ ਵਕਤ ਖਾਣਾ ਹੁੰਦਾ ਵਾ, ਤੁਸੀਂ ਉੱਤੇ ਚੜ੍ਹ ਕੇ ਆ ਕੇ ਬਹਿ ਜਾਂਦੇ ਆ। ਚਾਦਰ ਦਾ ਹਾਲ ਵੇਖ ਕੀ ਕਰਤਾ, ਸਾਰੀ ਚਾਦਰ ਗੰਦੀ ਕੀਤੀ ਪਈ ਆ। ਉੱਤੇ ਕਦੇ ਤੂੰ ਟਾਪੂ ਲਾਉਣ ਲੱਗ ਜਾਂਦਾ, ਕਦੇ ਤੂੰ ਲਿਬੜੇ ਪੈਰ ਲੈ ਕੇ ਚੜ੍ਹ ਜਾਂਦਾ ਹੈ। ਪਤਾ ਕਿੰਨੀ ਔਖੀ ਆ ਸਫਾਈ ਕਰਨੀ? ਆਪਦੇ ਮਾਂ ਪਿਓ ਨੂੰ ਕਹੋ, ਜੇ ਤੁਹਾਨੂੰ ਵੇਖਣ ਦਾ ਸ਼ੌਂਕ ਆ ਤਾਂ ਉਹਨਾਂ ਨੂੰ ਕਹੋ ਲਿਆ ਕੇ ਦੇਣ ਤੁਹਾਨੂੰ।
ਤਾਈ, ਬਸ ਥੋੜੇ ਕੁ ਕਾਰਟੂਨ ਵੇਖ ਲੈਣ ਦੇ।
ਵੇਖ ਲੈਣ ਦੇ ਥੋੜੇ ਜਿਹੇ ਕਾਰਟੂਨ। ਕੋਈ ਚੀਜ਼ ਵਕਤ ਖਾਣੀ ਹੁੰਦੀ, ਉੱਤੇ ਚੜ੍ਹ ਕੇ ਆ ਕੇ ਬਹਿ ਜਾਂਦੇ ਆ, ਫਿਰ ਬਿਟਰ ਬਿਟਰ ਝਾਕੀ ਜਾਂਦੇ ਰਹਿੰਦੇ ਤੁਸੀਂ ਅਗਲੇ ਨੂੰ। ਜਾ ਭੱਜ ਜਾ ਆਪਦੇ ਘਰੇ, ਆਪਦੀ ਮੰਮੀ ਡੈਡੀ ਨੂੰ ਕਹਿ, ਤੈਨੂੰ ਲਿਆ ਕੇ ਦੇਣਗੇ LCD। ਸਾਡੇ ਨਾ ਵੇਖਣ ਆਇਆ ਕਰੋ। ਬਿਜਲੀ ਮੱਚਦੀ ਆ, ਕਿਹੜਾ ਫ੍ਰੀ ਦੀ ਆ? ਕਿੱਡਾ ਢੀਠ ਆ, ਸੁਣਦਾ ਹੀ ਨਹੀਂ ਗੱਲ ਨੂੰ। ਮੈਂ ਕਹੀ ਜਾਂਦੀ ਆ ਵੀ ਭੱਜ ਜਾ, ਭੱਜ ਜਾ, ਚੱਲ ਉੱਠ ਇੱਥੋਂ। ਜਾ ਵੜਾ ਹੁਣ, ਮੈਂ ਤੈਨੂੰ ਕਿੰਨੇ ਵਾਰੀ ਕਿਹਾ ਵੀ ਜਾ ਵੜਾ, ਕਿੱਡਾ ਢੀਠ ਆ ਤੂੰ, ਸੁਣਦਾ ਹੀ ਨਹੀਂ ਹੁੰਦਾ ਗੱਲ।
ਕੀ ਹੋ ਗਿਆ ਪੁੱਤ?
ਤਾਈ, LCD ਨਹੀਂ ਵੇਖਣ ਦਿੰਦੇ।
ਭੈਣੇ, ਕੀ ਹੋ ਗਿਆ ਜੇ ਸਾਡਾ ਮੁੰਡਾ ਤੁਹਾਡੇ ਵੇਖਣ ਆ ਗਿਆ? ਸਾਡੇ ਨਹੀਂ ਹੈਗੀ ਤਾਂ ਕੋਈ ਨਹੀਂ, ਤਾਏ ਚਾਚੇ ਦੇ ਹੁੰਦੇ ਹੁੰਦੇ ਆ, ਹੋਰ ਕਿੱਥੇ ਜਾਣ ਜਵਾਕ?
ਤਾਏ ਚਾਚੇ ਦੇ ਨਹੀਂ ਭੈਣੇ, ਇਹ ਤੁਸੀਂ ਮਾੜਾ ਮੋਟਾ ਤਾਂ ਇਹਨਾਂ ਤੇ ਕੰਟਰੋਲ ਕਰਿਆ ਕਰੋ। ਇਹ ਸਾਰਾ ਦਿਨ ਸਾਡਾ ਜੀਣਾ ਹਰਾਮ ਕਰ ਦਿੰਦੇ ਆ ਕਿ ਸਾਰਾ ਦਿਨ LCD ਕਦੇ ਕਿਤੇ ਲਾ, ਕਦੇ ਕਿਤੇ ਲਾ, ਕਦੇ ਕਿਤੇ। ਫਿਰ ਬੈੱਡ ਦੀ ਚਾਦਰ ਦਾ ਹਾਲ ਦੇਖ ਲੈ ਤੂੰ ਕੀ
ਚੱਲ ਕੋਈ ਨਹੀਂ ਭੈਣੇ, ਤਾਏ ਚਾਚੇ ਦੇ ਹੁੰਦੇ ਹੁੰਦੇ, ਕਿੱਥੇ ਜਾਣ ਜਵਾਕ?
ਤੁਸੀਂ ਇਹਨਾਂ ਨੂੰ ਲਿਆ ਕੇ ਦੇ ਦਿਓ ਜੇ ਆਪਦਾ ਵੇਖਣ ਦਾ ਸ਼ੌਂਕ ਆ ਤਾਂ ਤੁਸੀਂ ਬੱਚਿਆਂ
ਕੋਈ ਨਹੀਂ ਭੈਣੇ, ਜਵਾਕ ਆ, ਜੇ ਸੂਹ ਵਾਲਾ ਹੁੰਦਾ ਤਾਂ ਨਾ ਆਉਂਦਾ, ਹਜੇ ਨਿੱਕਾ, ਇਹਨੂੰ ਪਤਾ ਨਹੀਂਗਾ। ਤੇ ਫਿਰ ਕੀ ਹੈ ਜੇ ਤੁਹਾਡੇ ਵੇਖਣ ਆ ਗਿਆ
ਜੇ ਬਾਹਰ ਤਾਂ ਇਹ ਬਾਰ ਨੂੰ ਭੰਨਣਾ ਕਰ ਲੂ, ਖੜਕਾਈ ਜਾਊ, ਖੜਕਾਈ ਜਾਊ, ਬਿੰਦ ਨਹੀਂ ਇਹ ਟਿਕਣ ਦਿੰਦੇ, ਐਤਵਾਰ ਤਾਂ ਜਮਾਂ ਹੀ
ਕੋਈ ਨਹੀਂ, ਜਵਾਕ ਆ ਭੈਣੇ, ਐਂ ਨਾ ਕਰਿਆ ਕਰ। ਮੈਂ ਕਦੀ ਕੀਤਾ ਤੁਹਾਡੇ ਜਵਾਕਾਂ ਨਾਲ ਐਂ?
ਸਾਡੇ ਕਰਦੇ ਜਾ ਕੇ, ਸਾਡੇ ਬੱਚੇ ਇੰਨਾ ਤੰਗ ਕਰਦੇ।
ਤੁਸੀਂ ਮੇਰੇ ਮੁੰਡੇ ਨਾਲ ਐਂ ਕਰਦੇ ਆ। ਕੋਈ ਨਹੀਂ ਭੈਣੇ, ਨਿੱਕਾ ਇਹ, ਜੇ ਸੂਹ ਵਾਲਾ ਹੁੰਦਾ ਤਾਂ ਨਾ ਆਉਂਦਾ।
ਨਾ ਇਹ ਰੋਟੀ ਖਾਣ ਦੇ ਬਹਿ ਕੇ ਫਿਰ ਐਂ ਝਾਕੀ ਜਾਊ ਬਿਟਰ।
ਕੋਈ ਨਹੀਂ, ਨਹੀਂ ਹੁੰਦਾ ਪੁੱਤ, ਨਾ ਆਇਆ ਕਰ ਤੂੰ, ਨਾ ਵੇਖਣ ਆਇਆ ਕਰ ਇਹਨਾਂ ਦੇ। ਚੱਲ ਤੂੰ ਕੋਈ ਨਹੀਂ, ਨਹੀਂ ਆਉਂਦਾ, ਕੋਈ ਨਹੀਂ।
ਜਾ ਵੜੋ, ਲੈ ਜਾ ਆਪਦੇ ਜਵਾਕ ਨੂੰ।
ਜੱਫੀ।